ਬੇਸ਼ੱਕ ਅੱਜ ਦੇ ਸੋਸ਼ਲ ਮੀਡੀਆ ਤੇ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਅਸੀਂ ਆਪਣੇ ਪੁਰਾਤਨ ਰੀਤੀ ਰਿਵਾਜਾਂ ਨੂੰ ਵਿਸਾਰਦੇ ਜਾ ਰਹੇ ਹਾਂ, ਪਰ ਪੰਜਾਬ ਦੇ ਪਿੰਡਾਂ ਦੇ ਲੋਕ ਅੱਜ ਵੀ ਆਪਣੇ ਅਮੀਰ ਵਿਰਸੇ ਨੂੰ ਜਿੰਦਾ ਰੱਖਦਿਆਂ ਵਿਆਹੁਤਾ ਧੀਆਂ ਨੂੰ ਸਾਉਣ ਦੇ ਮਹੀਨੇ ਵਿੱਚ ਦਿੱਤਾ ਜਾਣ ਵਾਲਾ ਸੰਧਾਰਾ, ਜਿਸ ਵਿੱਚ ਦੇਸੀ ਬਿਸਕੁਟ ਦੀ ਸੁਗਾਤ ਦੇਣਾ ਨਹੀਂ ਭੁੱਲਦੇ। ਪੁਰਾਤਨ ਰਿਵਾਜਾਂ ਦੇ ਮੁਤਾਬਕ ਦੇਸੀ ਬਿਸਕੁਟ ਬਣਾ ਕੇ ਦੇਣ ਨੂੰ ਧੀਆਂ ਦਾ ਸੰਧਾਰਾ ਕਿਹਾ ਜਾਂਦਾ ਸੀ। ਬਜ਼ੁਰਗਾਂ ਨੇ ਕਿਹਾ ਕਿ ਪੰਜਾਬ ਦੇ ਪਿੰਡਾਂ ਵਿੱਚ ਲੋਕ ਆਪਣੀਆਂ ਵਿਆਹੀਆਂ ਹੋਈਆਂ ਧੀਆਂ ਨੂੰ ਹਰ ਸਾਲ ਸਾਉਣ ਦਾ ਸੰਧਾਰਾ ਦਿੰਦੇ ਆ ਰਹੇ ਨੇ। ਇਹ ਸੰਧਾਰੇ ਗਰੀਬ ਤੇ ਅਮੀਰ ਆਪੋ ਆਪਣੇ ਵਿੱਤ ਅਨੁਸਾਰ ਜ਼ਰੂਰ ਦਿੰਦੇ ਨੇ। ਆਮ ਪੇਂਡੂ ਦਿੱਤੇ ਜਾਣ ਵਾਲੇ ਸੰਧਾਰੇ ਵਿੱਚ ਕਰੀਬ ਚਾਰ ਪੰਜ ਕਿਲੋ ਦੇਸੀ ਬਿਸਕੁਟ ਤੇ ਧੀ ਨੂੰ ਸੂਟ ਵੀ ਦਿੱਤਾ ਜਾਂਦਾ ਹੈ। ਬਜ਼ੁਰਗਾਂ ਨੇ ਦੱਸਿਆ ਕਿ ਬਹੁਤ ਸਮਾਂ ਪਹਿਲਾਂ ਅਮੀਰ ਲੋਕ ਆਪਣੀ ਧੀਆਂ ਨੂੰ ਖੋਏ ਦੀਆਂ ਪਿੰਨੀਆਂ ਦਾ ਸੰਧਾਰਾ ਦਿੰਦੇ ਸਨ, ਜਦਕਿ ਆਮ ਸਧਾਰਨ ਲੋਕ ਪੀਸੇ ਹੋਏ ਚੌਲਾਂ ਦੀਆਂ ਪਿੰਨੀਆਂ ਦੇ ਸੰਧਾਰੇ ਦਿੰਦੇ ਸਨ, ਕਿਉਂਕਿ ਮਾਪੇ ਦੁਕਾਨ ਤੇ ਬੈਠ ਕੇ ਆਪਣੀਆਂ ਧੀਆਂ ਤੇ ਸਹੁਰੇ ਪਰਿਵਾਰ ਲਈ ਬਿਸਕੁਟ ਤਰ- ਤਿਆਰ ਕਰਵਾਉਂਦੇ ਹਨ। ਇੱਕ ਬਿਸਕੁਟ ਬਣਾਉਣ ਵਾਲੇ ਕਾਰੀਗਰ ਨੇ ਦੱਸਿਆ ਕਿ ਪੰਜ ਕਿਲੋ ਬਿਸਕੁਟ ਬਣਾਉਣ ਦੇ ਲਈ ਦੋ ਕਿਲੋ ਕਣਕ ਦਾ ਆਟਾ, ਦੋ ਕਿਲੋ ਚੀਨੀ ਤੇ ਇੱਕ ਕਿਲੋ ਘਿਓ ਲੱਗਦਾ ਹੈ।
ਕੀ ਨਾਮ ਹੈ ਤੁਹਾਡਾ?
ਵਿਜੇ ਕੁਮਾਰ ਜੀ।
ਇਹ ਬਿਸਕੁਟ ਕਦੋਂ ਤੋਂ ਬਣਾ ਰਹੇ ਹੋ?
ਮੈਨੂੰ ਹੋ ਗਏ ਦਸ ਬਾਰਾਂ ਸਾਲ ਹੋ ਗਏ ਜੀ ਬਣਾਉਣ।
ਅੱਛਾ, ਇਹ ਦੁਕਾਨ ਆਪਣੀ ਤੁਹਾਡੀ?
ਹਾਂ, ਆਪਣੀ ਹੈ, ਕਿਰਾਏ ਤੇ ਵੈਸੇ।
ਇਹ ਇਹ ਕਿ- ਕਿਉਂ ਦਿੱਤੇ ਜਾਂਦੇ ਨੇ, ਕੁਝ ਪਤਾ ਹੈ?
ਇਹ ਰੱਖੜੀ ਨੂੰ ਸਾਉਣ ਦੇ ਸੰਧਾਰੇ ਦਿੰਦੇ ਨੇ ਜੀ।
ਅੱਛਾ।
ਹਾਂ, ਕੁੜੀਆਂ ਨੂੰ।
ਕਿੰਨੀ ਕੁ ਮਿਹਨਤ ਲੱਗਦੀ ਹੈ ਤੇ?
ਮਿਹਨਤ ਖਰਚਾ ਆਈ ਜਾਂਦਾ ਜੀ, ਜਿਵੇਂ ਹੁਣ ਆਪਾਂ ਬਣਾਉਂਦੇ ਆ ਤੇ ਚਾਰ ਪੰਜ ਸੌ ਰੁਪਇਆ ਲੱਗ ਜਾਂਦਾ। ਜੇ ਦੇਸੀ ਘਿਓ ਦੇ ਬਣਾਉਂਦੇ ਆ ਤਾਂ ਹਜ਼ਾਰ ਰੁਪਇਆ ਲੱਗ ਜਾਣਾ ਪੱਕਾ।
ਕਿੰਨੇ ਕਿਲੋ ਦੇ?
ਦੋ ਕਿਲੋ ਦੇ।
ਅੱਛਾ, ਕਿੰਨੇ ਰੁਪਏ ਕਿਲੋ ਵੇਚਦੇ ਹੋ?
ਅਸੀਂ ਆਪਣੇ ਬਿਸਕੁਟ ਇੱਕ ਸੌ ਚਾਲੀ ਰੁਪਏ ਕਿਲੋ ਵੇਚਦੇ ਆ।
ਬਣਵਾਈ ਕੀ ਰੇਟ ਲੈਂਦੇ ਹੋ?
ਸੌ ਰੁਪਏ ਕਿਲੋ ਆਟੇ ਦੇ ਆ, ਜਿਵੇਂ ਤੁਸੀਂ ਆਪ ਦੇ।
ਮਿਹਨਤ ਇੰਨੀ ਕਰਦੇ ਹੋ, ਗਰਮੀ ਦੇ ਵਿੱਚ ਬੈਠਦੇ ਹੋ, ਮੁੱਲ ਪੈ ਜਾਂਦਾ ਪੂਰਾ?
ਹਾਂਜੀ, ਹੋ ਜਾਂਦਾ ਜੀ, ਖਰਚਾ ਪਾਣੀ ਚੱਲਿਆ ਰਹਿੰਦਾ ਜੀ।
ਚੱਲਦਾ, ਜਾਣੀ ਕਿ ਗੁਜ਼ਾਰਾ ਚੱਲੀ ਜਾਂਦਾ।
ਹਾਂਜੀ।
ਹੁਣ ਲੋਕ ਹੁਣ ਵੀ ਆਉਂਦੇ ਨੇ ਜਾਂ ਪਹਿਲਾਂ ਨਾਲੋਂ ਘਟੇ ਨੇ?
ਨਾ, ਹੁਣ ਮਤਲਬ ਘਟ ਗਿਆ, ਰੱਖੜੀ ਤੋਂ ਬਾਅਦ ਘਟ ਜਾਂਦਾ ਜੀ, ਫਿਰ ਹੁਣ ਘਰ ਵਾਸਤੇ।
ਜਿਵੇਂ ਹਰ ਸਾਲ ਅੱਗੇ ਬਹੁਤ ਜ਼ਿਆਦਾ ਦਿੰਦੇ ਸੀ, ਹੁਣ ਘਟਦੇ ਨੇ ਲੋਕ, ਵੱਧਦੇ ਜਾਂਦੇ ਨੇ?
ਹਾਂਜੀ। ਨਹੀਂ ਨਹੀਂ, ਵੱਧਦੇ ਨੇ ਹੁਣ ਜੀ।
ਅੱਛਾ ਜੀ, ਵਧੀਆ।
ਹਾਂਜੀ। ਹਾਂਜੀ।
ਜਿਵੇਂ ਅੱਜ ਕੱਲ ਰੈਡੀਮੇਡ ਬਿਸਕੁਟ ਆ ਗਏ ਨੇ ਬਣੇ ਬਣਾਏ ਪੈਕਟਾਂ, ਉਹਦੇ ਨਾਲ ਫਰਕ ਪਿਆ ਕੁਝ?
ਨਹੀਂ, ਉਹ ਹੀ ਉਹ ਤਾਂ ਬਿਮਾਰੀ ਨੂੰ ਥਾਂ ਹੈ ਜੀ, ਮਸਾਲੇ ਹੁੰਦੇ ਨੇ ਮੇਰੇ ਪਾਏ ਹੋਏ। ਇਹ ਜਿਹੜੇ ਆਪ ਦੇ ਬਣਾਉਂਦੇ ਆ, ਅੱਖਾਂ ਸਾਹਮਣੇ ਬਣਦੇ ਨੇ।
ਉਹਦੇ ਨਾਲ ਫਰਕ ਤਾਂ ਪਿਆ ਹੋਣਾ ਕੁਝ ਮਾੜਾ ਮੋਟਾ?
ਹਾਂਜੀ ਹਾਂਜੀ।
ਲੋਕ ਜਾਣੀ ਕਿ ਦੂਜੇ ਪਾਸੇ ਉੱਧਰ ਦੂਜੇ ਰੈਡੀਮੇਡ ਵੱਲ ਨੂੰ ਹੋ ਗਏ।
ਹਾਂਜੀ, ਰੈਡੀਮੇਡ ਵੱਲੋਂ ਨਹੀਂ, ਆਪਣੇ ਘਰ ਦੇ ਬਣਾਉਣ ਲੱਗ ਗਏ ਹੁਣ ਵੱਧ।
ਅੱਛਾ ਜੀ।
ਪਹਿਲਾਂ ਰੈਡੀਮੇਡ ਲੈਂਦੇ ਸੀ, ਹੁਣ ਤਾਂ ਆਪਦੇ ਘਰ ਦੇ ਬਣਾਉਂਦੇ ਨੇ। ਅਗਲਾ ਪਤਾ ਵੀ ਅੱਖਾਂ ਸਾਹਮਣੇ ਦੇਸੀ ਘਿਓ ਦੇ ਬਣਾ ਲੈਂਦੇ ਨੇ।
ਠੀਕ ਹੈ ਜੀ। ਕੀ ਨਾਮ ਹੈ ਜੀ?
ਅਮਨਦੀਪ ਸਿੰਘ।
ਅੱਛਾ, ਇੱਥੇ ਦੁਕਾਨ ਤੇ ਬੈਠੇ ਹੋ ਬਿਸਕੁਟ ਵਾਲੀ ਤੇ ਕੀ ਕਹਿਣਾ, ਕੀ ਕਿਵੇਂ ਬਣਵਾਉਣਾ ਹੈ ਫਿਰ?
ਹਾਂਜੀ ਹਾਂਜੀ, ਬਣਵਾਉਣ ਆਇਆ ਜੀ। ਬਿਆਰੀ ਪਹਿਲਾਂ ਪਹਿਲਾਂ ਬਿਆਰੀ ਪੈਕਟ ਲੈਂਦੇ ਸੀਗੇ, ਸਿਸਟਰ ਵਾਸਤੇ ਲੈਣ ਆਇਆ। ਪਹਿਲਾਂ ਬਿਆਰੀ ਲੈਂਦੇ ਸੀਗੇ, ਉਹਦੇ ਵਿੱਚ ਇੰਨਾ ਵਧੀਆ ਨਹੀਂ ਹੁੰਦਾ ਜੋ ਆਪ ਆਪ ਕੋਲ ਖੜ ਕੇ ਬਣਵਾਈਦੇ ਆ। ਨਾਲੇ ਤਸੱਲੀ ਹੋ ਜਾਂਦੀ ਆ, ਨਾਲੇ ਮਟੀਰੀਅਲ ਆਪਣਾ ਹੋ ਜਾਂਦਾ ਵਾ, ਸਾਰਾ ਕੁਝ ਆਪਣਾ ਹੋਣ ਦੇ ਬਾਵਜੂਦ ਆਪਾਂ ਨੂੰ ਇਹ ਪਤਾ ਲੱਗਦਾ ਕਿ ਆਪਣੇ ਅੱਖਾਂ ਸਾਹਮਣੇ ਕੀ ਹੋ ਰਿਹਾ ਵਾ। ਇਸ ਕਰਕੇ ਆਪਾਂ ਅੱਜ ਦੀ ਡੇਟ 'ਚ ਆਹ ਪ੍ਰੈਫਰ ਕਰਦੇ ਆ ਕਿ ਜੋ ਆਪਾਂ ਦੇਖ ਰਹੇ ਆ, ਵੱਧ ਤੋਂ ਵੱਧ ਪੈਕਟਾਂ ਵਾਲੀ ਚੀਜ਼ ਤੋਂ ਪਰਹੇਜ਼ ਰੱਖੋ। ਜੋ ਆਪ ਖੁਦ ਕਰ ਸਕਦੇ ਆ, ਖੁਦ ਬਣਾ ਸਕਦੇ ਆ ਕੋਲ ਖੜ ਕੇ, ਉਹ ਜ਼ਿਆਦਾ ਬੈਟਰ ਹੋ ਜੀ।
ਕਿੰਨੇ ਸਮੇਂ ਤੋਂ ਦਿੰਦੇ ਤੁਸੀਂ?
ਕਾਫੀ ਟਾਈਮ ਹੋ ਗਿਆ, ਸੱਤ ਅੱਠ ਸਾਲ ਤਾਂ ਹੋ ਹੀ ਗਈ ਜੀ ਇਹ ਚੀਜ਼।
ਕਿਉਂ ਦਿੱਤਾ ਜਾਂਦਾ, ਕੁਝ ਪਤਾ ਜੀ?
ਇਹ ਹਾਂਜੀ, ਰੱਖੜੀ ਦੇ ਤਿਉਹਾਰ ਕਰਕੇ ਵੀ ਦਿੱਤਾ ਜਾਂਦਾ ਭੈਣਾਂ ਨੂੰ, ਸ- ਆਪਣਾ ਲੋਹੜੀ ਦੇ ਵੀ ਦਿੱਤਾ ਜਾਂਦਾ ਜੀ, ਜਿਹਨਾਂ ਕਰਕੇ ਆਪਾਂ ਨੂੰ ਨਾਲੇ ਇੱਕ ਤਾਂ ਮੇਲ ਮਿਲਾਪ ਹੋ ਜਾਂਦਾ, ਇੱਕ ਕੋਲ ਖੜ ਕੇ ਆਪਣੀ ਤਸੱਲੀ ਹੋ ਜਾਂਦੀ ਸਮਾਨ ਦੀ। ਇਸ ਕਰਕੇ ਹੀ ਆਪਣਾ ਖੁਦ ਹੀ ਆਪਣੀ ਚੀਜ਼ ਤੇ ਬਣਾਉਣ ਦੇ ਵਿੱਚ ਯਕੀਨ ਰੱਖਦੇ ਆ ਜੀ।
ਸੁਦਰਸ਼ਨ ਸਿੰਘ ਹੈ ਜੀ।
ਪਿੰਡ?
ਮਿੱਠੇਵਾਲ ਜੀ।
ਅਮ, ਬਿਸਕੁਟ ਬਣਾਉਣ ਆਏ ਹੋ, ਕੀ ਕਿਹਨਾਂ ਨੂੰ ਦੇਣ ਚੱਲੇ ਤੁਸੀਂ?
ਇਹ ਆਪਣੀ ਲੜਕੀ ਨੂੰ ਦੇਣ ਚੱਲੇ ਹਾਂ ਜੀ।
ਅਹ, ਕਿੰਨੇ ਟਾਈਮ ਤੋਂ ਦੇ ਰਹੇ ਹੋ?
ਪੰਜ ਸਾਲ ਹੋ ਗਏ ਜੀ।
ਪੰਜ ਸਾਲ ਹੋ ਗਏ?
ਹਾਂਜੀ, ਹਾਂਜੀ।
ਜਿੱਦਾਂ ਵਿਆਹ ਹੋਇਆ ਉਹਨੂੰ?
ਹਾਂਜੀ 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 ਲੜਕੀ ਦਾ।
ਤੇ ਪਹਿਲਾਂ ਵੀ ਤੁਹਾਡੇ ਬਜ਼ੁਰਗ, ਜਿਸ ਤਰ੍ਹਾਂ ਤੁਸੀਂ ਵੀ ਹੁਣ ਪਹਿਲਾਂ ਵੀ ਦਿੰਦੇ ਆ ਰਹੇ ਹੋ, ਪਹਿਲਾਂ ਤਾਂ ਚੱਲਦੇ ਨੇ ਇਹ?
ਹਾਂ, ਪੰਜਾਹ ਸਾਲ ਚੱਲ ਰਹੇ ਜੀ।
ਹਾਂ, ਇਹ ਕਿਉਂ ਦਿੱਤਾ ਜਾਂਦਾ ਸੰਧਾਰਾ ਜੀ?
ਪੰਜਾਹ ਸਾਲ ਤੋਂ। ਇਹ ਹੁਣ ਸ- ਇਹ ਸਾਉਣ ਦਾ ਹੋ ਗਿਆ, ਆਪਣਾ ਲੜਕੀ ਨੂੰ ਹੋ ਗਿਆ ਜੀ।
ਹਾਂਜੀ, ਹਾਂਜੀ।
ਅੱਗੋਂ ਰੱਖੜੀ ਆ ਜਾਂਦਾ ਫਿਰ।
ਇਹ ਜਿਵੇਂ ਅੱਜ ਕੱਲ੍ਹ
ਲੋਹੜੀ ਲੋਹੜੀ ਅੱਗੇ ਲੋਹੜੀ ਆ ਜਾਂਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਜਿਹੜੇ ਰੈਡੀਮੇਡ ਬਿਸਕੁਟ ਨੇ, ਤੁਸੀਂ ਤਾਂ ਉਰੇ ਬਣਵਾਉਣ ਆਏ ਆਪਣੇ?
ਹਾਂਜੀ, ਆਪਣੀ ਦੇਸੀ ਘਿਓ ਦੇ।
ਜਿਹੜੇ ਪੈਕਟ ਵਾਲੇ ਦੇ ਬਿਸਕੁਟ, ਉਹਨਾਂ ਬਾਰੇ ਕੀ ਕਹੋਗੇ?
ਉਹ ਜ਼ਿਆਦਾ ਹਾਰਡ ਹੁੰਦੇ ਜੀ, ਸਭ ਸਾਰਾ ਆਮ ਬੰਦਾ ਖਾ ਨਹੀਂ ਸਕਦਾ ਉਹਨਾਂ ਨੂੰ।
ਪੁਰਾਣੇ ਸਮਿਆਂ ਦੇ ਵਿੱਚ ਐਦਾਂ ਹੀ ਜਿਸ ਤਰ੍ਹਾਂ ਤੁਸੀਂ ਬੈਠੇ ਹੋ, ਬਜ਼ੁਰਗ ਵੀ ਆਪ ਬਣਾ ਕੇ ਜਾਂਦੇ ਸੀ, ਉਹ 'ਚ ਤਰ੍ਹਾਂ ਤਰ੍ਹਾਂ ਦੀ ਚੀਜ਼ਾਂ ਪਾਉਂਦੇ ਸੀ, ਸਿਹਤ ਲਈ ਵਧੀਆ ਰਹਿੰਦੀ ਸੀ।
ਹਾਂਜੀ ਹਾਂਜੀ। ਹਾਂਜੀ, ਹਾਂਜੀ, ਹਾਂਜੀ। ਹਾਂਜੀ ਹਾਂਜੀ।
ਤੁਸੀਂ ਕਿਸ ਤਰ੍ਹਾਂ ਦੇ ਬਣਵਾਉਣ ਆਏ ਅੱਜ, ਕੀ ਕੀ ਕਰਨਾ ਹੈ?
ਹਾਂਜੀ, ਹਾਂਜੀ। ਉਹ ਦੇਸੀ ਘਿਓ ਬਣਾ ਰਹੇ, ਮੈਂ ਸੌਂਫ ਨੂੰ ਪਾ ਰਹੇ ਹਾਂ ਬਸ। ਹਾਂਜੀ, ਹਾਂ, ਸੌਂਫ ਪਾ ਰਹੇ ਹਾਂ ਜੀ।